ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੇਰਾ ਨਾਮ ਪ੍ਰਤਾਪ ਸਿੰਘ ਹੈ ਅਤੇ ਆਹ ਮੇਰਾ ਬੇਟਾ ਮਨਵੀਰ ਸਿੰਘ ਹੈ। ਅਤੇ ਮੇਰੇ ਬੇਟੇ ਨੂੰ ਚਮੜੀ ਦੀ ਪ੍ਰੋਬਲਮ ਸੀਗੀ ਬਹੁਤ ਜ਼ਿਆਦਾ। ਸ਼ੁਰੂ ਹੋਈ ਸੀ ਹੌਲੀ ਹੌਲੀ ਹੌਲੀ। ਮੈਂ ਸਾਰੇ ਡਾਕਟਰਾਂ ਨੂੰ ਦਿਖਾਇਆ, ਪਰ ਮੈਨੂੰ ਕਿਤੇ ਵੀ ਆਰਾਮ ਨਹੀਂ ਆਇਆ। ਅਤੇ ਮੈਨੂੰ ਯਾਨੀ ਕਿ ਮੈਂ ਲੱਖ ਡੇਢ ਲੱਖ ਰੁਪਇਆ ਮੈਂ ਖਰਾਬ ਕਰ ਚੁੱਕਿਆ। ਇਹਦੇ ਸਕੂਲੇ ਜਾਣਾ, ਸਕੂਲੋਂ ਵੀ ਮੈਡਮ ਦਾ ਫੋਨ ਆਉਣਾ ਕਿ ਤੁਹਾਡੇ ਬੇਟੇ ਨੂੰ ਪ੍ਰੋਬਲਮ ਹੈ। ਕੋਈ ਬੱਚਾ ਨਹੀਂ ਇਹਦੇ ਨਾਲ ਬਹਿੰਦਾ ਸੀ, ਬਹੁਤ ਪ੍ਰੋਬਲਮ ਹੁੰਦੀ ਸੀ, ਬਹੁਤ ਦੁੱਖ ਲੱਗਦਾ ਸੀ ਮੈਨੂੰ। ਮੈਂ ਉੱਧਰੋਂ ਮੇਰਾ ਗੱਡੀਆਂ ਦਾ ਕੰਮ, ਮੈਂ ਗੱਡੀ ਦੇਖਣ ਜਾਣਾ, ਫਿਰ ਇਹਦੇ ਕਈ ਵਾਰ ਘਰੋਂ ਮਿਸਿਸ ਦਾ ਫੋਨ ਆ ਜਾਣਾ ਕਿ ਇਹਨੂੰ ਪ੍ਰੋਬਲਮ ਹੋ ਰਹੀ ਹੈ, ਡਾਕਟਰ ਕੋਲ ਲੈ ਕੇ ਜਾਣਾ ਬਾਰ-ਬਾਰ। ਹੁਣ ਬੱਚੇ ਦੀ ਬੱਚੇ ਕਰਕੇ ਤਾਂ ਮਾਂ ਪਿਓ ਬੜਾ ਕੁਛ ਕਰਦੇ ਨੇ। ਹੁਣ ਜੋ ਮੈਨੂੰ ਕੋਈ ਕਹਿੰਦਾ ਸੀ, ਮੈਂ ਉੱਥੇ ਹੀ ਭੱਜਦਾ ਸੀ ਅਤੇ ਸਾਰੀ ਜਗ੍ਹਾ ਮੈਂ ਪਰੇਸ਼ਾਨ ਹੋ ਗਿਆ, ਤਾਂ ਵੀ ਇਹਨੂੰ ਮੇਰੇ ਪੁੱਤ ਚਮੜੇ ਦੀ ਪ੍ਰੋਬਲਮ ਸੋਲਵ ਨਹੀਂ ਹੋਈ। ਅਤੇ ਫਿਰ ਅਚਾਨਕ ਹੀ ਮੈਂ ਵੀਡੀਓ ਦੇਖ ਰਿਹਾ ਸੀ ਅਤੇ ਉਹਦੇ ਵਿੱਚ ਮੈਂ ਦੇਖਿਆ ਡਾਕਟਰ ਸ਼ਾਰਦਾ ਜੀ ਦਾ, ਅਤੇ ਮੈਨੂੰ ਪਰ ਵਿਸ਼ਵਾਸ ਨਹੀਂ ਆਇਆ। ਮੈਂ ਕਿਹਾ ਇੰਨੇ ਡਾਕਟਰਾਂ ਤੋਂ ਮੈਂ ਘੁੰਮ ਲਿਆ, ਇੱਥੇ ਕਿਹੜਾ ਇਹਨੂੰ ਆਰਾਮ ਆ ਜਾਊਗਾ। ਫਿਰ ਵੀ ਚਲੋ ਮੈਂ ਅਪ ਮੇਰੇ ਬੇਟੇ ਦੀ ਪ੍ਰੋਬਲਮ ਸੀ, ਮੈਂ ਫਿਰ ਲੈ ਗਿਆ ਇਹਨੂੰ ਸ਼ਾਰਦਾ ਹੋਸਪਿਟਲ। ਅਤੇ ਫਿਰ ਮੈਂ ਡਾਕਟਰ ਸ਼ਾਰਦਾ ਜੀ ਕੋਲ ਗਿਆ। ਉਹਨਾਂ ਨੇ ਪਹਿਲੇ ਸਾਰੀਆਂ ਰਿਪੋਰਟਾਂ ਦੇਖੀਆਂ। ਡਾਕਟਰ ਸਾਹਿਬ ਨੇ ਜਦੋਂ ਰਿਪੋਰਟਾਂ ਦੇਖੀਆਂ ਤਾਂ ਇਹਨੂੰ ਸਰਾਇਸਿਸ ਦੀ ਪ੍ਰੋਬਲਮ ਸੀਗੀ। ਫਿਰ ਉਹਨਾਂ ਨੇ ਪੰਦਰਾਂ ਦਿਨ ਦੀ ਦਵਾਈ ਦਿੱਤੀ ਅਤੇ ਪੰਦਰਾਂ ਦਿਨ ਦੀ ਦਵਾਈ ਇਹਨੇ ਖਾਧੀ ਅਤੇ ਪੰਦਰਾਂ ਦਿਨ 'ਚ ਯਾਨੀ ਕਿ ਥੋੜ੍ਹਾ ਥੋੜ੍ਹਾ ਇਹਨੂੰ ਆਰਾਮ ਆਉਣ ਲੱਗ ਗਿਆ। ਅਤੇ ਫਿਰ ਇਹਨਾਂ ਨੇ ਡਾਕਟਰ ਸਾਹਿਬ ਨੇ ਫਿਰ ਪਰਹੇਜ਼ ਵੀ ਦੱਸੇ। ਪਰਹੇਜ਼ ਯਾਨੀ ਕਿ ਬਰਗਰ ਨਹੀਂ ਖਾਣੇ, ਤਲੀਆਂ ਚੀਜ਼ਾਂ ਨਹੀਂ ਖਾਣੀਆਂ, ਬਾਹਰੋਂ ਕੋਈ ਵੀ ਚੀਜ਼ ਨਹੀਂ ਖਾਣੀ। ਅਤੇ ਫਿਰ ਆਪਾਂ ਸਾਰੇ ਪਰਹੇਜ਼ ਕੀਤੇ ਅਤੇ ਵਾਕਈ ਇਹੋ ਜਿਹੇ ਡਾਕਟਰ ਦੇ ਸਾਨੂੰ ਲੁਧਿਆਣੇ 'ਚ ਹਰ ਜਗ੍ਹਾ 'ਤੇ ਇਹੋ ਜਿਹੇ ਡਾਕਟਰ ਹੋਣੇ ਚਾਹੀਦੇ, ਡਾਕਟਰ ਸ਼ਾਰਦਾ ਵਰਗੇ, ਜਿਨ੍ਹਾਂ ਨੇ ਦੋ ਸਾਲ ਦੀ ਜਿਹੜੀ ਬਿਮਾਰੀ ਉਹ ਛੇ ਮੰਥ 'ਚ ਖਤਮ ਕਰਤੀ। ਬਹੁਤ ਬਹੁਤ ਮੈਂ ਧੰਨਵਾਦ ਕਰਦਾ ਡਾਕਟਰ ਸ਼ਾਰਦਾ ਜੀ ਦਾ। ਇਹੋ ਜਿਹੇ ਡਾਕਟਰ ਤਾਂ ਰੱਬੀ ਰੂਪ ਨੇ। ਉਹ ਵੀ ਤੁਸੀਂ ਦੇਖ ਲਓ, ਜਦੋਂ ਮੇਰਾ ਬੇਟਾ ਖੇਡਦਾ ਹੁੰਦਾ ਸੀ, ਜਦੋਂ ਇਹਨੂੰ ਬਿਮਾਰੀ ਸੀ, ਮੈਨੂੰ ਬਹੁਤ ਦੁੱਖ ਲੱਗਦਾ ਸੀ। ਬੱਚਿਆਂ 'ਚ ਖੇਡਣਾ, ਇੰਨੇ ਵਿਚਾਰੇ ਨੇ ਦੂਰ ਖੜ੍ਹੇ ਰਹਿਣਾ, ਬੱਚੇ ਇਹਨੂੰ ਲਾਗੇ ਨਹੀਂ ਲੱਗਣ ਦਿੰਦੇ ਸੀ। ਮੈਂ ਤਾਂ ਬਹੁਤ ਬਹੁਤ ਸ਼ੁਕਰੀਆ ਕਰਦਾ ਡਾਕਟਰ ਸਾਹਿਬ ਦਾ, ਜਿਨ੍ਹਾਂ ਨੇ ਦੋ ਸਾਲ ਦੀ ਬਿਮਾਰੀ ਨੂੰ ਛੇ ਮੰਥ 'ਚ ਖਤਮ ਕਰਤਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਮਨਵੀਰ ਸਿੰਘ ਹੈ। ਮੈਨੂੰ ਸਰਾਇਸਿਸ ਦੀ ਬੜੀ ਪ੍ਰੋਬਲਮ ਸੀਗੀ। ਮੈਂ ਬਹੁਤ ਦਵਾਈਆਂ ਲਈਆਂ, ਪਰ ਮੈਨੂੰ ਆਰਾਮ ਨਹੀਂ ਆਇਆ। ਜਦੋਂ ਦੇ ਮੇਰੇ ਪਾਪਾ ਮੈਨੂੰ ਸ਼ਾਰਦਾ ਹੋਸਪਿਟਲ ਲੈ ਕੇ ਗਏ ਨੇ, ਉਸ ਤੋਂ ਬਾਅਦ ਮੈਂ ਹੁਣ ਦਵਾਈ ਖਾ ਕੇ ਹੁਣ ਸਹੀ ਵੀ ਰਹਿੰਦਾ ਵਾਂ ਅਤੇ ਹੁਣ ਖੇਡਦਾ ਵੀ ਹਾਂ, ਕੁੱਦਦਾ ਵੀ ਹਾਂ ਅਤੇ ਹੁਣ ਹਰ ਜਗ੍ਹਾ ਚਲੇ ਜਾਂਦਾ ਵਾਂ। ਮੈਂ ਸ਼ਾਰਦਾ ਡਾਕਟਰ ਜੀ ਦਾ ਧੰਨਵਾਦ ਕਰਦਾ ਹਾਂ। Thank you doctor Sharda ji.